ਜੀ ਜੀ ਆਇਆਂ ਨੂੰ। ਅਹ ਰਾਜੇ ਨੇ ਹਵੇਲੀ ਦੇ ਵਿੱਚ ਰੰਗ ਹੋਈ ਜਾਂਦਾ, ਐਡੀ ਸੋਹਣੀ ਕੰਮ ਦੀ ਕੁਆਲਿਟੀ ਆ। ਲਓ ਕੀ ਮਾਹੌਲ ਹੈ, ਗੁਰੂ ਰਾਮਦਾਸ ਦੀ ਕਿਰਪਾ ਜੀ, ਬਿਲਕੁਲ ਫਿੱਟ ਆ, ਬਹੁਤ ਸੋਹਣਾ ਰੰਗ ਦੀ ਕੁਆਲਿਟੀ ਐ ਦਿਖਾ। ਬੰਦੇ ਨੇ ਕੰਮ ਬਹੁਤ ਸੋਹਣਾ ਕਰੀ ਜਾਂਦਾ ਰੰਗ ਵਾਲਾ ਯਾਰ, ਪੂਰਾ ਸਿਰਾ, ਬਿਲਕੁਲ ਐਨ ਨਜ਼ਾਰਾ ਜਗਦਾ। ਤੇ ਤਾਂ ਕਿਵੇਂ ਲੱਗੀ ਪਈ ਉਹ ਵੀ ਦੱਸਿਓ। ਇਹ ਇੱਕ ਕਮਰਾ ਹਜੇ, ਇਹਦੀ ਫੁੱਲ ਵੀਡੀਓ ਪਾਵਾਂਗੇ ਹਜੇ ਤਿੰਨ ਤੋਂ ਚਾਰ ਦਿਨ ਬਾਅਦ। ਤੇ ਪੇਂਟ ਹੋਈ ਜਾਂਦੀ ਕੋਠੀ ਹਜੇ, ਮਾਈਕਾ ਮੋਕਾ ਸਾਫ਼ ਕਰਨ ਵਾਲਾ ਪਿਆ। ਇਹ ਰਾਇਲ ਟੱਚ ਕਹਿ ਲਓ, ਰਾਇਲ ਟੈਕ ਕਹਿ ਲਓ, ਕੁਛ ਕਹਿ ਲਓ, ਮਹਿੰਗਾ ਮਾਈਕਾ, ਜੌਲੀ ਦੇ ਕਬਜ਼ੇ, ਟਾਟਾ ਦੀਆਂ ਚੁਗਾਠਾਂ, ਹਰ ਇੱਕ ਚੀਜ਼ ਚੰਗੀ। ਜੱਟ ਭੱਠੇ ਵਾਲਿਆਂ ਦੀ ਬੱਤੀ ਚੌਂਹਠ ਦੀ ਟਾਇਲ। ਇੱਕ ਰੂਹ ਖੁਸ਼ ਵੀਡੀਓ ਪਾਵਾਂਗੇ। ਹੈਵਲ ਦੀਆਂ ਤਾਰਾਂ, ਬਹੁਤ ਵੱਡਾ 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 ਕੰਮ ਹੈ। ਗੁਰੂ ਰਾਮਦਾਸ ਦੀ ਬਹੁਤ ਮਿਹਰ ਆਪਣੇ ਸਾਰਿਆਂ ਪਰਿਵਾਰਾਂ ਤੇ ਭਰਾਵਾਂ ਤੇ। ਤੇ ਚੰਗੀ ਕੋਠੀ ਦੇ ਮਾਲਕ ਬੜੇ ਖੁਸ਼ ਆ, ਬਹੁਤ ਖੁਸ਼, ਬਹੁਤ। ਸਾਡੇ ਹਿਸਾਬ ਨਾਲ ਸਾਡਾ ਭਰਾ ਦਾ ਕੰਮ ਕੀਤਾ ਸੀ ਤੇ ਰਿਲੈਕਸ ਆ ਜੀ। ਕਿਹਨੂੰ ਕਿਹਨੂੰ ਵੀਡੀਓ ਚਾਹੀਦੀ ਹੈ, ਕਮੈਂਟ ਜ਼ਰੂਰ ਕਰਿਓ। ਇਹਦੀ ਇੱਕ ਫੁੱਲ ਬਾਰਾਂ ਤੇਰਾਂ ਮਿੰਟ ਦੀ ਵੀਡੀਓ ਪਾਵਾਂਗੇ ਜਿਹੜੀ ਡਨ ਹੋਊਗੀ, ਬਿਲਕੁਲ ਕੰਪਲੀਟ ਦੀ। ਸ਼ੁਕਰੀਆ।